ਹਾਂ ਵੀ ਦੋਸਤੋ, ਕੀ ਹਾਲ ਚਾਲ? ਉਮੀਦ ਆ ਸਾਰੇ ਵਧੀਆ ਹੋਣਗੇ। ਤੇ ਦੋਸਤੋ, ਜਿਹੜੇ ਵੀਰ YouTube ਚਲਾਉਂਦੇ ਆ ਹਨਾ, ਜਾਂ ਲਾਈਵ ਹੁੰਦੇ ਆ, ਤੇ ਮੇਰੇ ਲਾਈਵ 'ਚ ਇੱਕ ਪ੍ਰੋਬਲਮ ਆਉਂਦੀ ਆ, ਮੈਨੂੰ ਸਮਝ ਨਹੀਂ ਆ ਕੀ ਕਾਰਨ ਆ। ਮੇਰੇ ਕਮੈਂਟ ਜਿਹੜਾ ਆਉਂਦਾ ਹੈ ਤੇ ਉਹ ਕਮੈਂਟ ਸ਼ੋਅ ਜ਼ਰੂਰ ਕਰਦਾ ਉੱਪਰ, ਪਰ ਪਤਾ ਨਹੀਂ ਲੱਗਦਾ। ਬਾਅਦ ਵਿੱਚ ਜਦੋਂ ਵੀਡੀਓ ਅਪਲੋਡ ਹੋ ਜਾਂਦੀ ਆ, ਉਹ ਕਮੈਂਟ ਦਿਖਣੋਂ ਬੰਦ ਹੋ ਜਾਂਦਾ। ਇਹਦੇ ਬਾਰੇ ਜੇ ਕਿਸੇ ਨੂੰ ਪਤਾ ਹੈ, YouTube ਵਾਲੇ ਨੂੰ, ਜਿਹੜਾ ਬੰਦਾ ਵੀਰ ਲਾਈਵ ਵੀਡੀਓ ਪਾਉਂਦਾ ਹੈ ਹਨਾ, ਜੇ ਉਹਨੂੰ ਪਤਾ ਹੈ ਤਾਂ ਇਸ ਬਾਰੇ ਦੱਸਿਓ ਯਾਰ ਕੋਈ। ਜੇ ਵੀਰ ਭਰਾ ਨੂੰ ਕਿਸੇ ਨੂੰ ਮੇਰਾ ਵੀਡੀਓ ਦੇਖਦਾ ਹੈ ਕੋਈ। ਦੋਸਤੋ, ਕਹਿੰਦੇ ਨਾ ਵੀ ਜਿਹੜਾ ਲੰਗਰ ਹੁੰਦਾ ਹਨਾ, ਲੰਗਰ ਦਾ ਪ੍ਰਸ਼ਾਦਾ ਕਹਿ ਦਿੰਦੇ ਆਪਾਂ, ਲੰਗਰ ਦੇ ਵਿੱਚ ਕੋਈ ਵੀ ਚੀਜ਼ ਹੋਵੇ ਹਨਾ, ਕਹਿੰਦੇ ਖਾਣ ਵਾਲੇ ਨੂੰ ਵੀ ਓਨਾ ਹੀ ਪੁੰਨ ਲੱਗਦਾ ਤੇ ਵਰਤਾਉਣ ਵਾਲੇ ਨੂੰ ਵੀ ਓਨਾ ਹੀ, ਤੇ ਜਿਹੜਾ ਬਣਾਉਂਦਾ ਉਹਨੂੰ ਵੀ ਓਨਾ ਹੀ, ਤੇ ਜਿਹੜਾ ਬੀਜਦਾ ਤੇ ਵੱਢਦਾ ਉਹਨੂੰ ਵੀ ਓਨਾ ਹੀ, ਤੇ ਜਿਹੜੀ ਚੱਕੀ ਤੇ ਆਟਾ ਪਿਸਦਾ, ਜਿੱਥੇ ਆਟਾ ਤਿਆਰ ਹੁੰਦਾ, ਤੇ ਉਹਨੂੰ ਵੀ ਓਨਾ ਹੀ ਪੁੰਨ ਲੱਗਦਾ। ਪੁੰਨ ਕਹਿੰਦੇ ਸਾਰਿਆਂ ਨੂੰ ਇੱਕੋ ਜਿਹਾ ਹੀ ਲੱਗਦਾ। ਜਿਹੜਾ ਕਣਕ ਜਾਂ ਖੇਤ ਦੇ ਵਿੱਚ ਫਸਲ ਬੀਜਦਾ ਉਹਨੂੰ ਵੀ ਪੁੰਨ ਓਨਾ ਹੀ, ਜਿਹੜਾ ਫਸਲ ਨੂੰ ਵੱਢਦਾ ਦਿਹਾੜੀ ਵੀ ਦਿੰਦਾ ਮਜ਼ਦੂਰ, ਉਹਨੂੰ ਵੀ ਪੁੰਨ ਓਨਾ ਹੀ, ਜਿਹੜਾ ਚੱਕੀ ਦੇ ਉੱਪਰ ਆਟਾ ਪੀਂਹਦਾ, ਕਣਕ ਪੀਂਹਦਾ ਏ, ਆਟਾ ਬਣਾਉਂਦਾ, ਉਹਨੂੰ ਵੀ ਓਨਾ ਹੀ। ਫਿਰ ਜੇ ਗੁਰੂ ਘਰ ਦੇ ਵਿੱਚ ਕੋਈ ਲੰਗਰ ਲਾਉਂਦਾ ਉਹਨੂੰ ਵੀ ਪੁੰਨ ਓਨਾ ਹੀ ਲੱਗਦਾ, ਜਿਹੜਾ ਵਰਤਾਉਂਦਾ ਏ ਉਹਨੂੰ ਵੀ ਪੁੰਨ ਓਨਾ ਹੀ ਲੱਗਦਾ, ਤੇ ਜਿਹੜਾ ਖਾਂਦਾ ਏ ਉਹਨੂੰ ਵੀ ਪੁੰਨ ਓਨਾ ਹੀ ਲੱਗਦਾ। ਤੇ ਜਿਹੜਾ ਦੋਸਤੋ ਖੋਹਦਾ ਏ ਕਿਸੇ ਤੋਂ, ਜਿਹੜਾ ਰਿਜ਼ਕ ਹੁੰਦਾ ਏ ਕਿਸੇ ਦੇ ਕਰਮਾਂ ਦਾ, ਜਦੋਂ ਕੋਈ ਖਾਂਦਾ ਹੈ ਨਾ ਖੋਹ ਕੇ, ਉਹਦਾ ਬਹੁਤ ਵੱਡਾ ਪਾਪ ਲੱਗਦਾ। ਦੋਸਤੋ, ਜੇ ਮੇਰੀ ਕੋਈ ਵੀਡੀਓ ਦੇਖ ਰਿਹਾ ਵੀਰਾ ਤੇ ਮੈਨੂੰ ਮਾੜਾ ਜਿਹਾ ਇਹ ਦੱਸੋ ਵੀ ਜਿਹੜੇ ਮੇਰੇ ਕਮੈਂਟ ਆਉਂਦੇ ਆ, ਮੈਨੂੰ ਦਿਖਦੇ ਹੈਗੇ ਆ ਤੇ ਬਾਅਦ ਵਿੱਚ ਪਤਾ ਨਹੀਂ ਲੱਗਦਾ। ਤੇ ਗੱਲ ਆਪਾਂ ਕਰਦੇ ਸੀ ਪੁੰਨ ਦੀ, ਤੇ ਜਿਹੜਾ ਕਿਸੇ ਦਾ ਰਿਜ਼ਕ ਖੋਹ ਕੇ ਖਾਂਦਾ ਉਹਨੂੰ ਪਾਪ ਬਹੁਤ ਵੱਡਾ ਲੱਗਦਾ। ਜਿਵੇਂ ਹੁਣ ਹੋਇਆ, ਜਿਵੇਂ ਲੋਕ ਲੰਗਰ ਲੈ ਕੇ ਜਾਂਦੇ ਸੀ ਟਰਾਲੀਆਂ ਦੇ ਵਿੱਚ ਲੱਦ ਕੇ, ਜਿਹਦੇ ਜਿਹਨੂੰ ਖਵਾਉਣ ਵਾਸਤੇ ਲੈ ਕੇ ਜਾਂਦੇ ਸੀ, ਉਹਦੇ ਤੱਕ ਨਹੀਂ ਪਹੁੰਚਿਆ ਤੇ ਲੋਕਾਂ ਨੇ ਲਾ ਰਾਹ ਦੇ ਵਿੱਚ ਹੀ ਲੁੱਟਣਾ ਸ਼ੁਰੂ ਕਰਤਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੰਗਰ ਬਣਾਉਣ ਵਾਲੇ ਨੂੰ ਤੇ ਵਰਤਾਉਣ ਵਾਲੇ ਨੂੰ ਤੇ ਖਾਣ ਵਾਲੇ ਨੂੰ, ਤਿੰਨਾਂ ਨੂੰ ਪੁੰਨ ਹੁੰਦਾ, ਪੁੰਨ ਦਾ ਕੰਮ ਲੱਗਦਾ, ਉਹਨਾਂ ਨੂੰ ਪੁੰਨ ਲੱਗਦਾ ਤਿੰਨਾਂ ਬੰਦਿਆਂ ਨੂੰ, ਬਣਾਉਣ ਵਾਲੇ ਨੂੰ, ਖਾਣ ਵਾਲੇ ਨੂੰ ਤੇ ਵਰਤਾਉਣ ਵਾਲੇ ਨੂੰ। ਪਰ ਜਿਹੜਾ ਕਿਸੇ ਦਾ ਖਾਂਦੇ ਆ ਖੋਹ ਕੇ, ਉਹਨਾਂ ਨੂੰ ਪਾਪ ਲੱਗਦਾ ਬਹੁਤ ਵੱਡਾ। ਤੇ ਜਿਹੜੇ ਲੋਕਾਂ ਨੇ ਲੰਗਰ, ਜਿਹੜੇ ਲੋਕ ਟਰਾਲੀਆਂ ਭਰ ਭਰ ਕੇ ਲੈ ਕੇ ਗਏ ਸੀ ਸਮਾਨ ਦੀਆਂ, ਜਿਨ੍ਹਾਂ ਦੇ ਤੱਕ ਤਾਂ ਪਹੁੰਚਿਆ, ਜਿਨ੍ਹਾਂ ਨੇ ਜਿਨ੍ਹਾਂ ਦੇ ਢਿੱਡ 'ਚ ਗਿਆ ਉਹ, ਜਿਨ੍ਹਾਂ ਦੇ ਘਰ ਤੱਕ ਪਹੁੰਚਿਆ, ਜਾਂ ਜਿਨ੍ਹਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਸਾਡੇ ਘਰੇ ਪਿਆ ਏ ਖਾਣ ਪੀਣ ਵਾਸਤੇ, ਉਹਨਾਂ ਨੂੰ ਵੀ ਪੁੰਨ ਓਨਾ ਹੀ ਲੱਗਿਆ। ਜਿਨ੍ਹਾਂ ਨੇ ਇਹ ਕਹਿਤਾ ਕਿ ਵਾਹਿਗੁਰੂ ਜੀ ਤੁਸੀਂ ਅੱਗੇ ਜਾਓ, ਖਾਣ ਪੀਣ ਵਾਲਾ ਸਮਾਨ ਲੈ ਕੇ, ਸਾਡੇ ਕੋਲੇ ਹੈਗਾ, ਪੁੰਨ ਉਹਨਾਂ ਨੂੰ ਵੀ ਓਨਾ ਹੀ ਲੱਗਿਆ। ਪਰ ਜਿਹੜੇ ਲੋਕਾਂ ਨੇ ਰਾਹ ਚੋਂ ਟਰਾਲੀਆਂ ਚੋਂ ਖੋਹਿਆ, ਝੋਲੇ ਭਰੇ, ਪੰਡਾਂ ਬੰਨੀਆਂ, ਪੰਡਾਂ ਬੰਨ੍ਹ ਬੰਨ੍ਹ ਕੇ ਲੈ ਗਏ, ਉਹਨਾਂ ਦੇ ਉਹ ਹਜਮ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਿ ਇੱਕ ਬੰਦਾ ਪਹਿਲਾਂ ਹੀ ਦੁਖੀ ਤੇ ਫਸਿਆ ਬੈਠਾ ਘਰਾਂ ਦੇ ਵਿੱਚ ਪਾਣੀ ਦੇ ਕਰਕੇ, ਤੇ ਜਿਹੜੇ ਮਹਾਰਾਜ ਨੇ ਜਿਹੜੇ ਬੰਦਿਆਂ ਦੀ ਡਿਊਟੀ ਲਾਈ ਸੀ ਉਹਨਾਂ ਨੂੰ ਖਾਣਾ ਪਹੁੰਚਾਉਣ ਦੀ, ਉਹਨਾਂ ਨੂੰ ਪਾਣੀ ਪਹੁੰਚਾਉਣ ਦੀ, ਜਾਂ ਜਿਹੜੇ ਜਾਨਵਰ ਦਰਵੇਸ਼ ਲੋਕਾਂ ਦੇ ਘਰਾਂ 'ਚ ਕੁੱਤੇ ਰੱਖੇ ਸੀ ਉਹਨਾਂ ਤੱਕ ਵੀ ਪਹੁੰਚਾਉਣ ਵਾਸਤੇ ਖਾਣਾ ਡਿਊਟੀ ਲਾਈ ਸੀ, ਉਹਨਾਂ ਨੂੰ ਲੋਕਾਂ ਨੇ ਰਾਹ ਦੇ ਵਿੱਚ ਰੋਕ ਲਿਆ। ਕਿਸੇ ਨੇ ਵੀ ਰੋਕਿਆ, ਉਹਦੇ ਭਾਗੀਦਾਰ ਉਹ ਆ ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ, ਕਿਉਂਕਿ ਲੰਗਰ ਲੈ ਕੇ ਜਾਣ ਵਾਲੇ ਬੰਦਿਆਂ ਦੀ ਡਿਊਟੀ ਮਹਾਰਾਜ ਨੇ ਲਾਈ ਸੀ। ਉਹ ਅਕਾਲ ਪੁਰਖ ਨੇ ਡਿਊਟੀ ਲਾਈ ਸੀ ਲੋਕਾਂ ਦੀ ਕਿ ਤੁਸੀਂ ਉਹ ਬੰਦਿਆਂ ਕੋਲੇ ਲੰਗਰ ਲੈ ਕੇ ਜਾਓ, ਉਹਨਾਂ ਨੂੰ ਪਹੁੰਚਾਓ ਉਹਨਾਂ ਵਾਸਤੇ। ਪਰ ਜਿਹੜੇ ਲੋਕਾਂ ਨੇ ਲੰਗਰ ਰਾਹ ਦੇ ਵਿੱਚ ਲੁੱਟਿਆ, ਖਾਣ ਪੀਣ ਵਾਲਾ ਰਾਹ ਦੇ ਵਿੱਚ ਸਮਾਨ ਲੁੱਟਿਆ, ਉਹਨਾਂ ਨੂੰ ਬਹੁਤ ਵੱਡਾ ਇਹਦਾ ਪਾਪ ਕਹਿ ਲਓ, ਚਾਹੇ ਉਹਨੂੰ ਉਹਨਾਂ ਨੂੰ ਭੁਗਤਣਾ ਪੈਣਾ। ਕਿਉਂਕਿ ਲੰਗਰ ਦੀ ਚੀਜ਼ ਕਦੇ ਵੀ ਤੁਸੀਂ ਇਕੱਠੀ ਕਰਕੇ ਨਹੀਂ ਰੱਖ ਸਕਦੇ ਕਦੇ ਵੀ। ਉਹ ਜਿੰਨਾ ਚਿਰ ਉਹ ਕਿਸੇ ਦੇ ਮੂੰਹ ਦੇ ਵਿੱਚ ਪਊਗੀ ਉਹਦਾ ਹੀ ਫਲ ਮਿਲਣਾ ਹੈ। ਤੇ ਜਿਹੜਾ ਕਿਸੇ ਦਾ ਹੱਕ ਖਾਂਦਾ ਹੈ ਇਸ ਦੁਨੀਆ ਦੇ ਉੱਪਰ, ਉਹ ਹੱਕ ਆ ਜਿਹੜਾ ਦੁੱਗਣਾ ਹੋ ਕੇ ਉਹ ਨਿਕਲਦਾ। ਤੇ ਜਿਹੜੇ ਵੀ ਲੋਕਾਂ ਨੇ ਲੁੱਟ ਖੋਹ ਕੀਤੀ ਆ ਟਰਾਲੀਆਂ ਵਾਲਿਆਂ ਨਾਲ, ਲੰਗਰ ਲੈ ਕੇ ਗਿਆ ਨਾ, ਜਾਂ ਕੋਈ ਕਿਸੇ ਦਾ ਸਮਾਨ ਲੈ ਕੇ ਚੱਕ ਕੇ ਰਾਹ 'ਚ ਟਰਾਲੀਆਂ ਠੱਲ ਠੱਲ ਕੇ ਲੁੱਟ ਕੇ ਲੈ ਕੇ ਗਏ, ਉਹਨਾਂ ਨੂੰ ਉਹ ਹਿਸਾਬ ਆ ਜਿਹੜਾ ਉਹ ਲੋਕਾਂ ਨੂੰ ਨਹੀਂ ਦੇਣਾ ਪੈਣਾ, ਉਹ ਮਾਲਕ ਨੂੰ ਜ਼ਰੂਰ ਦੇਣਾ ਪੈਣਾ। ਕਿਉਂਕਿ ਉਹ ਇੱਕ ਦਿਨ ਖਾ ਲੈਣਗੇ, ਦੋ ਦਿਨ ਖਾ ਲੈਣਗੇ, ਜੇ ਮੰਨ ਲਓ ਖਾ ਕੇ ਬਿਮਾਰ ਹੋ ਗਏ। ਕਹਿੰਦੇ ਹੁੰਦੇ ਲੰਗਰ ਪ੍ਰਸ਼ਾਦਾ ਜਿਹੜਾ ਹੁੰਦਾ ਨਾ, ਗੁਰੂ ਘਰ ਜਾਂ ਕਿਤੇ ਵੀ ਪ੍ਰਸ਼ਾਦਾ ਦਾ ਲੰਗਰ ਚੱਲਦਾ ਹੋਵੇ, ਉਹਨੂੰ ਉਨਾ ਕੁ ਖਾਓ ਜਿੰਨਾ ਤੁਸੀਂ ਪਚਾ ਸਕਦੇ ਹੋ। ਜਦੋਂ ਵਿੱਤੋਂ ਵੱਧ ਖਾਓਗੇ ਉਹ ਤੁਹਾਨੂੰ ਤਕਲੀਫ ਦੇਊਗਾ। ਹੁਣ ਜਿਹੜਾ ਉਹ ਆਪਾਂ ਦੇਖਿਆ ਕਿ ਪਿੰਡਾਂ ਦੇ ਵਿੱਚੋਂ ਇਕੱਠਾ ਹੋ ਕੇ ਗਿਆ ਸੀ ਸਾਰਾ ਸਮਾਨ ਰਾਸ਼ਨ ਦਾ, ਕੋਈ ਸਾਡੀ ਮਾਤਾ, ਕੋਈ ਭੈਣ, ਕੋਈ ਸਾਡੀ ਲੜਕੀ, ਬੇ ਬੱਚੀ, ਬੇਟੀ, ਹੈ ਨਾ, ਜਿੰਨੇ ਵੀ ਆਪਣੇ ਰਿਸ਼ਤੇ ਆ, ਉਹ ਜਿਹੜੇ ਸਿਰ ਦੇ ਉੱਪਰ ਪਰਾਂਤਾਂ, ਥਾਲਾਂ ਦੇ ਵਿੱਚ, ਬਾਲਟੀਆਂ ਦੇ ਵਿੱਚ, ਬੋਰੀਆਂ ਦੇ ਵਿੱਚ ਲੋਕਾਂ ਨੇ ਤੇਲ, ਹੋਰ ਕੀ ਸਮਾਨ, ਆਟਾ, ਚੌਲ, ਦਾਣਾ ਜਿਹੜਾ ਲੈ ਕੇ ਘਰਾਂ ਦੇ ਵਿੱਚੋਂ ਆਪਦੇ ਪਾਈਆ ਪਾਈਆ, ਕਿੱਲੋ ਕਿੱਲੋ, ਦੋ ਦੋ ਕਿੱਲੋ ਇਕੱਠਾ ਕਰਕੇ ਦਿੱਤਾ ਸੀ। ਉਹ ਸੀ ਬਰਕਤ ਦੀ ਚੀਜ਼, ਅੰਮ੍ਰਿਤ ਬਣ ਗਿਆ ਸੀ। ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ, ਬਣਾਇਆ, ਖਾਧਾ, ਲੈ ਕੇ ਗਏ ਉੱਥੇ। ਪਰ ਜਿਹੜੇ ਲੋਕਾਂ ਨੇ ਉਹਨੂੰ ਰਾਹ ਦੇ ਵਿੱਚ ਲੁੱਟਿਆ ਉਹ ਕੌਣ ਸੀ, ਲੁੱਟਣ ਵਾਲੇ ਕੌਣ ਸੀ, ਇਹਦਾ ਨਹੀਂ ਪਤਾ ਲੱਗਿਆ ਵੀ ਉਹਨਾਂ ਦੀ ਡਿਊਟੀ ਵੀ ਮਹਾਰਾਜ ਨੇ ਲਾਈ ਸੀ। ਕਿਉਂਕਿ ਗੁਰੂ ਘਰ ਦਾ ਲੰਗਰ ਜਦੋਂ ਲੁੱਟਣ ਲੱਗ ਜਾਣ ਲੋਕ, ਇਹਦੂੰ ਉੱਤੇ ਕਿਹੜੀ ਗੱਲ ਆ, ਹੈਰਾਨਗੀ ਦੀ ਗੱਲ ਇਹ ਆ। ਪਰ ਇਹਨਾਂ ਲੋਕਾਂ ਨੂੰ ਨਹੀਂ ਇਹ ਚੀਜ਼ਾਂ ਦੇ ਨਾਲ ਲੈਣਾ ਦੇਣਾ ਜਿਹੜੇ ਇਹ ਲੋਕ ਇਹ ਕੰਮ ਕਰਦੇ ਆ। ਕਈ ਲੋਕ ਤਰਪਾਲ ਲਈ ਜਾਂਦੇ, ਕਈ ਦੇਖੇ ਕਿ ਗੱਟੇ ਉਹਦੇ ਕਹਿੰਦੇ ਜੀ ਲੈ ਜਾਂਦੇ ਚੱਕ ਕੇ, ਜਿਹੜੇ ਪਸ਼ੂਆਂ ਨੂੰ ਪਾਉਣ ਵਾਲੀ, ਪਸ਼ੂਆਂ ਦਾ ਖਾਣਾ ਵੀ ਲੋਕਾਂ ਨੇ ਚੋਰੀ ਕਰਕੇ ਲੈ ਕੇ ਗਏ। ਜਿਨ੍ਹਾਂ ਦਾ ਕੋਈ ਮਕਾਨ ਨਹੀਂ ਡਿੱਗ ਡਿੱਗਿਆ, ਨਾ ਕੋਈ ਪੈਲੀ 'ਚ ਪਾਣੀ ਗਿਆ, ਜਾਂ ਸ਼ਹਿਰ ਕਿਤੇ ਹੋਰ ਪਾਸੇ ਰਹਿੰਦੇ ਜਿਹੜੇ ਲੋਕ, ਜਿਨ੍ਹਾਂ ਦਾ ਕੋਈ ਪਿੰਡਾਂ ਨਾਲ ਵਾਹ ਵਾਸਤਾ ਨਹੀਂ, ਜਿਹੜੇ ਆਸੇ-ਪਾਸੇ ਰਹਿੰਦੇ ਆ, ਅਤੇ ਰੇਹੜੀਆਂ ਆਪਦੀਆਂ ਉਹ ਰਾਸ਼ਨਾਂ ਨਾਲ ਭਰ ਭਰ ਕੇ ਲੈ ਗਏ। ਉਹਨਾਂ ਨੂੰ ਕਿੰਨੀ ਖੁਸ਼ੀ ਹੋਈ ਕਿ ਰੱਬ ਕਰਕੇ ਇਹੋ ਜਿਹੇ ਦਿਨ ਰੋਜ਼ ਆਉਣ। ਉਹ ਤਾਂ ਇਹੀ ਮੰਗਦੇ ਹੋਣਗੇ ਨਾ ਵੀ ਸਾਡਾ ਲੱਗਿਆ ਰਵੇ। ਉਹ ਸ਼ਰਮ ਖਾਓ। ਕਹਿੰਦੇ ਨਾ ਰੱਬ ਨੇ ਲੋ ਦੇਖ ਕੇ ਲਾਈ ਆ ਹਰ ਇੱਕ ਚੀਜ਼ ਕਿੱਥੇ ਲੱਗਣੀ ਚਾਹੀਦੀ ਆ। ਇੱਕ ਮਤੀਰਾ ਹੁੰਦਾ, ਆਪਾਂ ਪੰਜਾਬੀ ਭਾਸ਼ਾ 'ਚ ਗੱਲ ਕਰਦੇ, ਮਤੀਰਾ ਹੁੰਦਾ ਜਿਹਨੂੰ ਧਵਾਣਾ ਕਹਿ ਜਾਂਦੇ, ਮਤੀਰਾ ਅਤੇ ਇੱਕ ਅੰਬ ਜਾਂ ਜਾਮਣ, ਰੱਬ ਨੇ ਦੇਖ ਕੇ ਲਾਏ ਆ ਕਿਹੜੇ ਕਿੱਥੇ ਲੱਗਣੇ ਚਾਹੀਦੇ, ਕਿਹੜੇ ਕਿੱਥੇ। ਰੱਬ ਨੂੰ ਪਤਾ ਸੀ ਜੇ ਮੈਂ ਮਤੀਰੇ ਆ ਜਿਹੜੇ ਧਵਾਣੇ ਉੱਪਰ ਲਾਊਂਗਾ, ਜਦੋਂ ਉਹ ਉੱਪਰੋਂ ਥੱਲੇ ਡਿੱਗਣਗੇ ਉਹ ਕਿਸੇ ਦੇ ਸਿਰ 'ਚ ਵੱਜਣਗੇ ਅਤੇ ਬੰਦੇ ਦੀ ਮੌਤ ਹੋ ਜੂਗੀ।
ਤੇ ਉਹਨੇ ਇਸੇ ਕਰਕੇ ਅੰਬ ਜਿਹੜਾ ਨਾ ਉੱਪਰ ਲਾਇਆ ਵੀ ਜੇ ਉਹ ਉੱਪਰੋਂ ਡਿੱਗੂਗਾ ਵੀ, ਕਿਸੇ ਦੇ ਸਿਰ 'ਚ ਵੱਜਿਆ ਤੇ ਕੋਈ ਨੁਕਸਾਨ ਨਹੀਂ ਹੋਣਾ। ਇਸੇ ਕਰਕੇ ਰੱਬ ਨੇ ਨਾ ਉਹੋ ਜਿਹੇ ਲੋਕਾਂ ਨੂੰ ਉੱਥੇ ਹੀ ਰੱਖਿਆ ਕਿ ਇਹ ਲੋਕ ਚੋਰੀਆਂ ਵਾਲੇ, ਲੰਗਰ ਖੋਹਣ ਵਾਲੇ ਜਾਂ ਧੱਕੇ ਨਾਲ ਚੋਰੀਆਂ ਕਰਨ ਵਾਲੇ, ਵੀ ਇਹਨਾਂ ਨੂੰ ਇੱਥੇ ਕੁ ਰੱਖੋ। ਜੇ ਕਹਿੰਦੇ ਇਹਨਾਂ ਨੂੰ ਤਾਂ ਉੱਚੇ ਥਾਂ ਬਿਠਾਵਾਂਗੇ, ਹਟਦੇ ਤਾਂ ਇਹ ਹੁਣੇ ਹੀ ਨਹੀਂ, ਲੁੱਟ ਖੋਹਾਂ ਤਾਂ ਇਹ ਹੁਣੇ ਹੀ ਕਰਦੇ ਆ, ਫੇਰ ਤਾਂ ਇਹਨਾਂ ਨੇ ਕਿਸੇ ਨੂੰ ਟਿਕਣ ਹੀ ਨਹੀਂ ਦੇਣਾ। ਕਿਉਂਕਿ ਉੱਪਰ ਵਾਲੇ ਨੇ ਜਿਹੜੀ ਚੀਜ਼ ਬਣਾਈ ਆ ਨਾ, ਦੇਖ ਪਰਖ ਕੇ ਉਹ ਹਿਸਾਬ ਦੇ ਨਾਲ ਉੱਥੇ ਜੇ ਰੱਖਿਆ ਸਿਸਟਮ, ਜਿਹੜੇ ਬੰਦੇ ਨੂੰ ਜਿੱਥੇ ਕਿ ਰੱਖਣਾ ਚਾਹੀਦਾ। ਬਾਕੀ ਬਰਕਤ ਤੁਹਾਡੀ ਕਮਾਈ 'ਚ ਹੋਣੀ ਚਾਹੀਦੀ ਆ। ਤੁਸੀਂ ਕੀ ਕਮਾਉਣੇ ਹੋ, ਕੀ ਖਾਂਦੇ ਹੋ ਤੇ ਕਿਹਦਾ ਨਾਂ ਲੈ ਕੇ ਖਾਂਦੇ ਹੋ, ਉਹ ਬਰਕਤ ਦਿੰਦੀ ਹੈ। ਚੋਰੀ ਠੱਗੀ ਦੀ ਕਦੇ ਵੀ ਚੀਜ਼ ਖਾਧੀ ਹੋਈ ਉਹ ਪਚਦੀ ਨਹੀਂ ਹੈਗੀ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਥੋਂ ਦੇਖਦੇ ਆ। ਤੇ ਆ ਇੱਕ ਕਮੈਂਟ ਆਇਆ ਬਾਈ ਦਾ, ਰਮਨਜੀਤ ਸੋਢੀ, ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਰਮਨਜੀਤ ਵਾਓ, ਸਤਿ ਸ਼੍ਰੀ ਅਕਾਲ ਭਾਜੀ। ਅੰਗਰੇਜ਼ੀ ਆਉਂਦੀ ਆ ਥੋੜ੍ਹੀ ਥੋੜ੍ਹੀ। ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ ਜੀ।